ਰਾਸ਼ਟਰੀ SC ST commission ਦੇ ਰਾਸ਼ਟਰੀ ਚੇਅਰਮੈਨ ਵਿਜੇ ਸਾਂਪਲਾ ਨੇ Aam Aadmi Party ਦੀ ਕਾਰਜਸ਼ੈਲੀ ਦੀ ਤੁਲਨਾ ਹਾਥੀ ਦੇ ਦੰਦ ਦਿਖਾਉਣ ਅਤੇ ਖਾਣ ਦੇ ਨਾਲ ਕੀਤੀ ਹੈ। ਚੇਅਰਮੈਨ ਬਣਨ ਤੋਂ ਬਾਅਦ ਪਹਿਲੀ ਵਾਰ ਲੁਧਿਆਣਾ ਪਹੁੰਚੇ ਸਾਂਪਲਾ ਦਾ ਰੇਲਵੇ ਸਟੇਸ਼ਨ ਤੇ ਵਰਕਰਾਂ ਦੇ ਵੱਲੋਂ ਭਾਰੀ ਉਤਸ਼ਾਹ ਦੇ ਨਾਲ ਸਵਾਗਤ ਕੀਤਾ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਹਾਈ ਕੋਰਟ ਦੇ ਵੱਲੋਂ ਤਜਿੰਦਰਪਾਲ ਬੱਗਾ ਦੀ ਗ੍ਰਿਫਤਾਰੀ ਤੇ ਰੋਕ ਲਾਉਣ ਨੂੰ ਕਾਨੂੰਨੀ ਪ੍ਰਕਿਰਿਆ ਦੱਸੀ ਅਤੇ ਜ਼ਿਆਦਾਤਰ ਮਾਮਲਿਆਂ ਨੂੰ ਸਿਆਸੀ ਦੱਸਦਿਆਂ ਬੋਲਣ ਤੋਂ ਇਨਕਾਰ ਕਰ ਦਿੱਤਾ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪ੍ਰਾਈਵੇਟ ਜੈਟ ਤੇ 45 ਲੱਖ ਰੁਪਏ ਖਰਚ ਕਰਕੇ ਗੁਜਰਾਤ ਦਾ ਦੌਰਾ ਕਰਨ ਦੇ ਖੁਲਾਸੇ ਤੇ ਉਹਨਾਂ ਕਿਹਾ ਕਿ ਹਾਥੀ ਦੇ ਦੰਦ ਦਿਖਾਉਣ ਲਈ ਹੋਰ ਅਤੇ ਖਾਣ ਦੇ ਲਈ ਹੋਰ ਹੁੰਦੇ ਹਨ।
सबसे पहले क्या?
ਬਸ ਚੇਅਰਮੈਨ ਬਣਨ ਤੋਂ ਬਾਅਦ ਮੈਂ ਅੱਜ ਪਹਿਲੀ ਵਾਰ ਲੁਧਿਆਣੇ ਆਇਆ ਔਰ ਅੱਜ ਇੱਥੇ ਕਾਰਜਕਰਤਾਵਾਂ ਨਾਲ, ਲੋਕਾਂ ਨਾਲ ਮਿਲਾਂਗਾ, ਉਹਨਾਂ ਦੀਆਂ ਗੱਲਾਂ ਨੂੰ ਸੁਣਾਂਗਾ ਵੀ ਔਰ ਜੋ ਉਹਨਾਂ ਦੀਆਂ ਜ਼ਰੂਰਤਾਂ ਨੂੰ ਉਹਨਾਂ ਨੂੰ ਪੂਰਾ ਕਰਨ ਦੇ ਲਈ ਕੰਮ ਕਰਾਂਗਾ।
ਬੱਗੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਬੱਗੇ ਨੂੰ ਰਾਹਤ ਮਿਲ ਗਈ ਹਾਈ ਕੋਰਟ ਤੋਂ, ਕੀ ਕਹਿਣਾ ਚਾਹੋਗੇ?
ਉਹ ਇੱਕ ਕਾਨੂੰਨ ਦਾ ਕੰਮ ਆ, ਉਹਦੇ 'ਚ ਅਸੀਂ ਕੀ ਕਰ ਸਕਦੇ ਹਾਂ? ਕਿਉਂਕਿ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰ ਰਿਹਾ, ਪਰ ਕਾਨੂੰਨ ਆਪਣਾ ਕੰਮ ਕਰ ਰਿਹਾ ਔਰ ਇੰਨਾ ਹੈ ਕਿ ਚਾਹੇ ਕੋਈ ਵੀ ਕਿਸੇ ਤਰ੍ਹਾਂ ਜਿੰਨਾ ਮਰਜ਼ੀ ਦਬਾਅ ਪਾਵੇ, ਕਾਨੂੰਨ ਆਪਣੀ ਜਗ੍ਹਾ ਕੰਮ ਠੀਕ ਕਰ ਰਿਹਾ।
Aam Aadmi Party ਕਹਿੰਦੀ ਹੈ 2024 ਦੇ ਵਿੱਚ ਅਰਵਿੰਦ ਕੇਜਰੀਵਾਲ ਪੀਐਮ ਬਣਨਗੇ।
ਦੇਖੋ, ਕੋਈ ਵੀ ਗੱਲਾਂ ਕਰਨ ਨਾਲ ਜੋ ਵੀ ਹੋਣਾ ਹੋਵੇ, ਪਰ ਮੈਂ ਕੋਈ ਰਾਜਨੀਤਿਕ ਗੱਲ ਕਰਨ ਦੇ ਲਈ ਨਹੀਂ ਆਇਆ। ਬਾਕੀ ਤੁਹਾਡਾ ਹਰੇਕ ਦੀ ਆਪੋ ਆਪਣੀ ਇੱਛਾ ਹੋ ਸਕਦੀ ਹੈ, ਇਹਦਾ ਜਵਾਬ ਲੋਕ ਹੀ ਦੇਣਗੇ।
सर, आज एक खुलासा हुआ है कि भगवंत मान ने 45 लाख रुपए खर्च किए जेट, जो निजी जेट से गुजरात गए थे। अब स्टेट में काफी कर्जा है, ऊपर से खर्ची हो रही है।
ਦੇਖੋ, ਇਹ ਤਾਂ हाथी के दांत खाने के और दिखाने के और ये सारा कुछ दिखाई दे रहा है। चलिए आज
ਸਰ, ਅੱਜ ਮਕਸਦ ਕੀ ਆਉਂਦਾ ਇੱਥੇ ਅੱਜ?
ਮੈਂ ਅੱਜ ਪਹਿਲੀ ਵਾਰ ਆਇਆ, ਲੋਕਾਂ ਨੂੰ ਸੁਣਨਾ, ਸਮਾਜ ਦੇ ਲੋਕਾਂ ਨੂੰ ਸੁਣਨਾ।
पार्टी की बैठक।
ਜੀ, ਮੈਂ ਆਪਣਾ ਲੋਕਾਂ ਨੂੰ ਮਿਲਣ ਲਈ ਆਇਆ ਔਰ ਇੱਥੇ ਪਾਰਟੀ
Bureau report, SMZ News.